ਕੋਈ ਆਸਰਾ ਨਹੀਂ ਮਾਤਾ ਪਿਤਾ ਦਾ ਸੱਲ ਸਹਾਰਿਆ ਮੈਂ। ਚਾਰ ਲਾਲ ਦਿੱਤੇ ਉਸ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮਤ ਕੌਮ ਨੂੰ ਸ਼ਹਿਨਸ਼ਾਹੋ ਕਿਸਤਾ ਨਾਲ ਮੈਂ ਫਰਜ਼ ਉਤਾਰਿਆ ਮੈਂ। ਮਾਤਾ ਜੀਤਾ ਜੀ ਕੀ ਆਂਦੇ ਤੇ ਗੁਰੂ ਸਾਹਿਬ ਕੀ ਆਂਦੇ ਆ, ਜਰਾ ਗੌਰ ਕਰਨਾ ਜੀ। ਹੂੰ ਸੱਚੇ ਪਾਤਸ਼ਾਹ ਜੀ ਮੈਂ ਚਾਹੁੰਦੀ ਪੁੱਛਣਾ ਕੁਝ ਦੱਸੋ ਤੇ ਸਹੀ। ਸੱਚੇ ਪਾਤਸ਼ਾਹ ਜੀ ਮੈਂ ਚਾਹੁੰਦੀ ਪੁੱਛਣਾ ਕੁਝ ਦੱਸੋ ਤੇ ਸਹੀ। ਚਾਰੇ ਫਰਜ਼ੰਦ ਢਾਡੇ ਹੋ ਗਏ ਨੇ ਜਵਾਨ, ਚਾਰੇ ਫਰਜ਼ੰਦ ਢਾਡੇ ਹੋ ਗਏ ਨੇ ਗੀਤ ਖੁਸ਼ੀਆਂ ਦੇ ਅਸਾਂ ਕਦੋਂ ਗਾਉਣੇ, ਦੱਸੋ ਜੀ ਮੇਰੇ ਸੱਚੇ ਪਾਤਸ਼ਾਹ।
ਜਵਾਨ। ਕਿੱਥੇ ਮੰਗਣੇ ਤੇ ਕਿੱਥੇ ਨੇ ਵਿਆਹੁਣੇ, ਦੱਸੋ ਜੀ ਮੇਰੇ
ਸੱਚੇ ਪਾਤਸ਼ਾਹ। ਕਿੱਥੇ ਮੰਗਣੇ ਤੇ ਕਿੱਥੇ ਨੇ ਵਿਆਹੁਣੇ, ਦੱਸੋ ਜੀ ਮੇਰੇ ਸੱਚੇ ਪਾਤਸ਼ਾਹ। ਗੁਰੂ ਸਾਹਿਬ ਜੀ ਗਾੜੀ ਹੱਸ ਪੈਂਦੇ ਆਂਦਾ ਵੀ ਮੈਂ ਤਾਂ ਚਾਰੇ ਮੰਗਤੇ ਨੇ ਤੇ ਸਾਰੀਆਂ ਗੱਲਾਂ ਹੋ ਗਈਆਂ, ਮਾਤਾ ਜੀ ਤੁਸੀਂ ਕਿਹੜੀ ਗੱਲ ਕਰਦੇ ਹੋ? ਗੁਰੂ ਸਾਹਿਬ ਕੀ ਫਰਮਾਉਂਦੇ ਨੇ? ਤੇਰੇ ਫਰਜ਼ੰਦ ਨੀ ਮੈਂ ਚਾਰੇ ਦਿੱਤੇ ਮੰਗ, ਤੇਰੇ ਫਰਜ਼ੰਦ ਨੀ ਮੈਂ ਚਾਰੇ ਮਾਤਾ ਜੀਤਾ ਤਾਈ ਗੁਰੂ ਜੀ ਸੁਣਾਵੇ ਤੇ ਜੋੜਾ ਜੋੜਾ ਵਿਆਹੁਣ ਜਾਣਗੇ, ਇਕੱਠੇ ਕਰ ਲੈਣੇ ਵਿਆਹ ਮਕਲਾਵੇ ਜੋੜਾ ਵਿਆਹੁਣ ਜਾਣਗੇ, ਇਕੱਠੇ ਕਰ ਲੈਣੇ ਵਿਆਹ ਮਕਲਾਵੇ ਤੇ ਜੋੜਾ ਜੋੜਾ ਵਿਆਹੁਣ ਜਾਣਗੇ।
ਦਿੱਤੇ ਮੰਗ। ਤੇ ਜੋੜਾ
ਨਦੀ ਸਰਸਾ ਚੜੂਗੀ ਠਾਠਾ ਮਾਰਦੀ, ਉਦੋਂ ਜੰਜ ਚੜੂ ਜੀਤ ਤੇ ਜੁਝਾਰ ਦੀ। ਨਦੀ ਸਰਸਾ ਚੜੂਗੀ ਠਾਠਾ ਮਾਰਦੀ, ਉਦੋਂ ਜੰਜ ਚੜੂ ਜੀਤ ਤੇ ਜੁਝਾਰ ਦੀ। ਚਾਲੀ ਸਿੰਘ ਹੋਣਗੇ ਬਰਾਤੀ ਇਹਨਾਂ ਨਾਲ, ਚਾਲੀ ਸਿੰਘ ਹੋਣਗੇ ਵਿਆਹ ਘੜੀ ਚਮਕੌਰ ਵਿੱਚ ਕਰਨਾ ਮੈਂ ਹੱਥੀ ਤੋਂ ਰੁਗਾਨੇ ਬੰਨ ਕੇ, ਇਹਨਾਂ ਹੱਥ ਹੱਥ ਘੋੜੀਆਂ ਤੇ ਚੜਨਾ ਮੈਂ ਹੱਥੀ ਤੋਂ ਇਹਨਾਂ ਹੱਸ ਹੱਸ ਮੌਤ ਨਾਲ ਲੜਨਾ ਮੈਂ ਹੱਥੀ ਤੋਂ ਰੁਗਾਨੇ ਬੰਨ ਕੇ।
ਬਰਾਤੀ ਇਹਨਾਂ ਨਾਲ। ਰੁਗਾਨੇ ਬੰਨ ਕੇ,
ਛੋਟੇ ਲਾਲ ਮੈਨੂੰ ਸਾਰਿਆਂ ਤੋਂ ਪਿਆਰਿਓ, ਤੁਹਾਨੂੰ ਕਿਤਨਾ ਉਤਾਰੂ ਜੀਤਾ ਖਾਰਿਓ। ਛੋਟੇ ਲਾਲ ਮੈਨੂੰ ਸਾਰਿਆਂ ਤੋਂ ਪਿਆਰਿਓ, ਉਤਾਰੂ ਜੀਤਾ ਖਾਰਿਓ। ਇਕੱਠਿਆਂ ਨੂੰ ਮੰਗਣਾ ਕਿ ਵਾਰੋ ਵਾਰੀ ਸਾਰਿਆਂ ਨੂੰ, ਇਕੱਠਿਆਂ ਨੂੰ ਮੰਗਣਾ ਕਿ ਗੱਲ ਦਾ ਨਾ ਰੱਖਣਾ ਓਲਾ ਤੇ ਕਿਹੜੇ ਕਿਹੜੇ ਸ਼ਹਿਰ ਮੰਗਣੇ, ਕਿਹੜਾ ਬਣਨਾ ਇਹਨਾਂ ਦਾ ਵਿਚੋਲਾ ਤੇ ਕਿਹੜੇ ਕਿਹੜੇ ਕਿਹੜਾ ਬਣਨਾ ਇਹਨਾਂ ਦਾ ਵਿਚੋਲਾ ਤੇ ਕਿਹੜੇ ਕਿਹੜੇ ਸ਼ਹਿਰ ਮੰਗਣੇ।
ਵਾਰੋ ਵਾਰੀ ਸਾਰਿਆਂ ਨੂੰ। ਸ਼ਹਿਰ ਬਣਨੇ,
ਇੱਕ ਮਾਲਵੇ ਵਿੱਚ ਸ਼ਹਿਰ ਸਰਹੰਦ ਜੀ, ਜਿੱਥੇ ਦੇਣ ਨੂੰ ਗਵਾਹੀ ਵਾਲੀ ਕੰਧ ਜੀ। ਇੱਕ ਮਾਲਵੇ ਵਿੱਚ ਸ਼ਹਿਰ ਸਰਹੰਦ ਜੀ, ਜਿੱਥੇ ਦੇਣ ਨੂੰ ਗਵਾਹੀ ਵਾਲੀ ਦਿੱਤੇ ਜੋਰਾਵਰ ਫਤਿਹ ਸਿੰਘ ਮੰਗ ਜੀ, ਉੱਥੇ ਦਿੱਤੇ ਜੋਰਾਵਰ ਫਤਿਹ ਸਿੰਘ ਇਹਨਾਂ ਦਾ ਬਣੂਗਾ ਗੰਗੂ ਪੰਡਤ ਵਿਚੋਲਾ, ਦੋਵਾਂ ਦਾ ਬਣੂਗਾ ਗੰਗੂ ਨੰਦ ਸੁੱਚਾ ਸਿੰਘ ਨੰਦ ਨੇ ਕਰਾਉਣੇ ਤੇ ਸਾਰਾ ਜੱਗ ਜਸ ਗਾਊਗਾ।
ਕੰਧ ਜੀ। ਮੰਗ ਜੀ। ਪੰਡਤ ਵਿਚੋਲਾ।
ਜਦ ਲਾਲ ਤੇਰੇ ਨੀਹਾਂ ਚ ਚਣਾਉਣੇ ਤੇ ਸਾਰਾ ਜੱਗ ਜਦੋਂ ਬੱਚੇ ਤੇਰੇ ਨੀਹਾਂ ਚ ਚਣਾਉਣੇ ਤੇ ਸਾਰਾ ਜੱਗ ਜਸ ਗਾਊਗਾ।
ਗਾਊਂਗਾ।
ਜਦੋਂ ਸਾਹਿਬਜ਼ਾਦੇ ਨੀਹਾਂ ਚ ਚਣਾਉਣੇ ਤੇ ਸਾਰਾ ਜੱਗ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਸ ਗਾਊਂਗਾ।
ਵਾਹਿਗੁਰੂ।